ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਅੱਜ ਗੁਰਦੁਆਰਾ ਸਿੰਘ ਸਭਾ ਅਮਲੋਹ ਵਿਖੇ ਜ਼ਿਲ੍ਹਾ ਮੀਤ ਪ੍ਰਧਾਨ ਭੁਪਿੰਦਰ ਸਿੰਘ ਫਤਿਹਪੁਰ ਦੀ ਪ੍ਰਧਾਨਗੀ ਹੇਠ ਇੱਕ ਵਿਸ਼ੇਸ਼ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਧਰਮਾਂ ਦੇ ਅਤੇ ਮੁਸਲਿਮ ਭਾਈਚਾਰੇ ਦੇ ਨੁਮਾਇੰਦਿਆਂ ਨੇ ਸ਼ਿਰਕਤ ਕੀਤੀ। ਭਾਰਤ ਅਤੇ ਪਾਕਿਸਤਾਨ ਵਿਚਕਾਰ ਚੱਲੀ ਜੰਗ ਨੂੰ ਅਮਰੀਕਾ ਦੇ ਟਰੰਪ ਵੱਲੋਂ ਵਿਚੋਲਗੀ ਕਰਕੇ ਇਹ ਜੰਗ ਸਮਾਪਤ ਕਰਵਾਈ। ਜੇ ਇਹ ਜੰਗ ਲੰਮਾ ਸਮਾਂ ਚੱਲਦੀ ਤਾਂ ਚੜ੍ਹਦੇ ਅਤੇ ਲਹਿੰਦੇ ਪੰਜਾਬ ਦਾ ਬਹੁਤ ਨੁਕਸਾਨ ਹੋਣਾ ਸੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅਤੇ ਵੱਖ-ਵੱਖ ਧਰਮਾਂ ਵੱਲੋਂ ਟਰੰਪ ਜੀ ਦਾ ਇਸ ਵਿਚੋਲਗਿਰੀ ਕਰਨ ਤੇ ਬਹੁਤ ਧੰਨਵਾਦ ਕੀਤਾ ਗਿਆ, ਤਾਂ ਜੋ ਪੰਜਾਬ ਵਿੱਚ ਵਸਦਾ ਮੁਸਲਿਮ ਭਾਈਚਾਰਾ ਇਕਮੁੱਠ ਹੋ ਕੇ ਖੁਸ਼ੀ-ਖੁਸ਼ੀ ਦਿਨ ਬਿਤਾਏ। ਅਮਲੋਹ ਤੋਂ PB news channel ਲਈ ਭਰਪੂਰ ਸਿੰਘ ਮਟਰਾ ਦੀ ਖਾਸ ਰਿਪੋਰਟ।
ਅਕਾਲੀ ਦਲ ਦੇ ਵਰਕਰ ਸਾਹਿਬਾਨ ਤੇ ਸਾਡੇ ਮੁਸਲਮ ਭਾਈਚਾਰੇ ਦੇ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਕਈ ਸਾਲਾਂ ਤੋਂ ਲੱਗੇ ਹੋਏ ਨੇ ਪੰਜਾਬੀਆਂ ਨੂੰ ਜਗਾਉਣ ਵਾਸਤੇ ਵੀ ਇੱਥੇ ਜੰਗ ਨਾ ਹੋਵੇ। ਤੇ ਹੁਣ ਉਹਨਾਂ ਨੇ, ਅਮਰੀਕਾ ਯੂਨਿਟ ਨੇ UNO ਨੂੰ ਵੀ ਚਿੱਠੀਆਂ ਲਿਖੀਆਂ ਨੇ, ਜਿਹਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਉਹ ਵੀ ਸ਼ਾਮਲ ਹੋ ਗਏ, ਜਿਨ੍ਹਾਂ ਨੇ ਜੰਗ ਰੁਕਾਉਣ ਦੀ, ਰੋਕ ਹੀ ਦਿੱਤੀ, ਰੁਕਾਉਣ ਦੀ ਕੋਸ਼ਿਸ਼ ਤਾਂ ਇੱਕ ਪਾਸੇ ਰਹੀ, ਰੋਕ ਦਿੱਤੀ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ठीक है। देखो, आज अपने अमलोह गुरुद्वारे के अंदर भाईचारा इकट्ठा हुआ। सिमरनजीत सिंह मान सिंह की तरफ से ये मीटिंग रखी गई है, ਜਿਹਦੇ ਬਾਰੇ ਸਾਰੇ ਮੁਸਲਿਮ ਭਾਈਚਾਰਾ ਨੇ, ਸਿੱਖ ਭਾਈਚਾਰਾ ਨੇ ਫਿਕਰ ਲੀਤੀ ਹੈ और यहाँ तक कि मस्जिदों के ਵਿੱਚ भी दुआ ਕੀਤੀ ਹੈ, गुरुद्वारों के अंदर भी ਅਰਦਾਸ ਕੀਤੀ ਹੈ ਸਾਰੇ ਪਿੰਡਾਂ 'ਚ, क्योंकि बड़ी जो टेंशन ਸੀ, फिक्र थी। हम सबको पता है कि दोनों मुल्कों के अंदर जंग शुरू हो गई ਸੀ, पाकिस्तान और हिंदुस्तान के अंदर, क्योंकि ਇਹਦੇ ਨਾਲ ਕੀ ਸੀ, ना तो ज़्यादा आवाम का नुकसान ਸੀ, अपने पंजाब के ਜੋ ਉਰੇ ਰਹਿੰਦੇ ਬੰਦੇ ਇਹਨਾਂ का भी नुकसान ਸੀ, ਜੋ ਉੱਧਰ ਰਹਿੰਦੇ ਉਹਨਾਂ का भी नुਕਸਾਨ ਸੀ, क्योंकि सुपर ਪਾਵਰਾਂ दोनों के लिए बड़े परमाणु हथियार हैं, क्योंकि ਜੋ ਬੰਬ ਚੱਲਣਾ ਸੀ और परमाणु हथियार ਚੱਲਣਾ ਸੀ, ਉਹਨੇ ਨਹੀਂ ਦੇਖਣਾ ਸੀ ਕੌਣ ਉਹਦੇ ਥੱਲੇ ਆ ਗਿਆ, ਠੀਕ ਹੈ ਜੀ, ਕਿਉਂਕਿ ਉਹਨੇ ਤਾਂ ਸਭ ਨੂੰ ਖਤਮ ਕਰ ਦੇਣਾ ਸੀ। तो ਇਹਦੇ ਫਿਕਰ ਵਾਸਤੇ ਸਿਮਰਨਜੀਤ ਸਿੰਘ ਮਾਨ ਸਿੰਘ ਨੇ और ਸਿੱਖ ਭਾਈਚਾਰਾ ਨੇ, ਮੁਸਲਿਮ ਭਾਈਚਾਰਾ ਨੇ ਰਲ ਮਿਲ ਕੇ ਆਪਣੇ ਗੁਰਦੁਆਰਾ ਸਾਹਿਬ ਅਮਲੋਹ ਕੇ ਅੰਦਰ ये ਮੀਟਿੰਗ ਰੱਖੀ ਹੈ और ਇਹਦੀ ਫਿਕਰ ਕੀਤੀ ਹੈ। यहाँ तक कि ਅਸੀਂ ਉਹਦਾ ਵੀ ਸ਼ੁਕਰ ਅਦਾ करते हैं अमेरिका के राष्ट्रपति का कि उन्होंने मिलकर जंग बंद कराई है।
और उन्हां का भी शुक्र अदा करते हैं और दोनों मुल्कों का शुक्र अदा करते हैं कि उन्होंने इस जंग ਨੂੰ ਬੰਦ ਕਰਤਾ। और इसी तरीके से, ਕਿਉਂਕਿ ਅਸੀਂ ਪਿੰਡਾਂ ਕੇ ਵਿੱਚ ਵੀ और शहर ਕੇ ਵਿੱਚ ਵੀ ਅਸੀਂ ਭਾਈਚਾਰਾ ਰਲ ਮਿਲ ਕੇ ਰਹਿੰਦੇ ਹਾਂ। खुशी के अंदर हो, गमी के अंदर हो, सिख भाई मुसलमान के यहाँ ਜਾਂਦਾ, ਮੁਸਲਮਾਨ ਭਾਈ ਸਿੱਖ ਘਰ ਕੇ ਅੰਦਰ ਜਾਂਦਾ। ਸਾਡੇ ਵਿੱਚ ਕੋਈ ਦੁਸ਼ਮਣੀ, ਕੋਈ ਨਫ਼ਰਤ ਨਹੀਂ ਹੈ। आपस के अंदर बहुत भाईचारा, प्यार, मोहब्बत है। यहाँ तक कि ਰੱਬ ਮੂਹਰੇ ਅਰਦਾਸ भी है, दुआ भी है कि अल्लाह बराबर आपस के अंदर प्यार मोहब्बत अता फरमा और हम सबको इकट्ठा रहने की तौफीक अता फरमा। और ਰੱਬ ਇਸ ਮੌਕੇ ਨੂੰ, यानी इकट्ठे होने ਨੂੰ, हम सब के इकट्ठे होने ਨੂੰ अपनी बारगाह के अंदर कबूल फरमा। तो आज इन चीज़ों के अंदर मैं अपना शुक्र अदा करता हूँ अपने मुस्लिम भाईचारे की तरफ से। मैं ਪਿੰਡ ਲੱਖਾ ਸਿੰਘ ਵਾਲੇ के अंदर इमाम हूँ, ਉੱਥੋਂ मैं आया हूँ ਲੱਖਾ ਸਿੰਘ ਵਾਲੇ से। अस्सलाम वालेकुम वरहमतुल्लाह।
ਵਿੱਚ ਸਰ ਮਾਨ ਸਿੰਘ ਦਾ ਧੰਨਵਾਦ ਕਰਨ ਵਾਸਤੇ ਆਇਆ, ਜਿਨ੍ਹਾਂ ਦੀ ਬਦੌਲਤ ਇਹ ਲੜਾਈ ਹੈ ਜਿਹੜੀ ਅਮਰੀਕਾ ਤੋਂ ਮਤਲਬ ਪਾਕਿਸਤਾਨ ਤੱਕ ਮਤਲਬ ਬੰਦ ਕਰਵਾਈ ਗਈ, ਕਿਉਂਕਿ ਮਾਨ ਸਾਹਿਬ ਨੂੰ ਪਤਾ ਹੈ ਵੀ ਜਦੋਂ ਨੁਕਸਾਨ ਹੁੰਦਾ ਹੈ ਤਾਂ ਸਿਰਫ ਪੰਜਾਬ ਦਾ ਹੀ ਹੁੰਦਾ ਹੈ, ਕਿਉਂਕਿ ਇਹ ਪੰਜਾਬ ਨੂੰ ਆਪਣੀ ਮਤਲਬ ਵੀ ਧਰਤੀ ਸਮਝਦੇ ਹਨ ਜਾਂ ਇਹ ਮਤਲਬ ਸਮਝ ਲਓ ਤੁਸੀਂ ਆਪਣਾ ਮਤਲਬ ਵੀ ਖਾਲਿਸਤਾਨ ਜਿੰਦਾਬਾਦ, ਜਿਹਨੂੰ ਆਪਾਂ ਖਾਲਿਸਤਾਨ ਕਹਿੰਦੇ ਹਾਂ, ਉਹਨੂੰ ਉਹ ਸਮਝਦੇ ਨੇ। ਇਹ ਕੋਸ਼ਿਸ਼ ਕੀਤੀ ਇਹਨਾਂ ਨੇ ਵੀ ਜੇ ਅਸੀਂ ਇਸ ਲੜਾਈ ਨੂੰ ਨਾ ਬੰਦ ਕੀਤਾ ਤਾਂ ਨੁਕਸਾਨ ਸਿਰਫ ਪੰਜਾਬ ਦਾ ਹੀ ਹੋਊਗਾ, ਬਾਕੀ ਕਿਸੇ ਸੂਬੇ ਦਾ ਹੋਰ ਇੰਨਾ ਨੁਕਸਾਨ ਨਹੀਂ ਹੋ ਸਕਦਾ।
ਸੀਗੀ, ਬਹੁਤ ਵਧੀਆ ਹੋਇਆ ਇਹ, ਕੋਸ਼ਿਸ਼ਾਂ ਕਰਦੇ ਸੀ। ਇਹਦੇ ਵਿੱਚ ਜ਼ਿਆਦਾ ਰੋਲ ਹੈਗਾ ਸੀਗਾ ਮੀਡੀਆ ਦਾ ਸੀਗਾ। ਜਿਹੜਾ ਵਿਕਾਊ ਮੀਡੀਆ ਨਾ, ਇਹਨੇ ਜ਼ਿਆਦਾ ਪ੍ਰਚਾਰ ਜ਼ਿਆਦਾ ਕਰਿਆ, ਓਨਾ ਕੰਮ ਹੋਇਆ ਨਹੀਂ ਸੀਗਾ ਜੀ। ਬਾਕੀ ਤਾਂ ਇਹੀ ਕਹਿਣਾ, ਜੋ ਹੋਇਆ ਪਰਮਾਤਮਾ ਦੀ ਮਿਹਰ ਹੋਈ ਆ, ਬਹੁਤ ਵਧੀਆ ਹੋਇਆ ਜੀ। ਬਹੁਤ ਧੰਨਵਾਦ ਜੀ।
ਸਾਹਿਬਾਨ ਅਤੇ ਮੁਸਲਿਮ ਭਾਈਚਾਰੇ ਦੇ ਆਗੂ ਸਾਹਿਬਾਨ, ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਕਿ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਕਸ਼ਮਕਸ਼ ਹਿੰਦੁਸਤਾਨ ਤੇ ਪਾਕਿਸਤਾਨ ਵਿੱਚ ਚੱਲਦੀ ਸੀ, ਉਹ ਜੰਗ ਦੀ ਸ਼ਕਲ ਅਖਤਿਆਰ ਕਰ ਗਈ ਸੀ। ਉਹਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਲਗਾਤਾਰ ਦਿਨ ਰਾਤ ਇੱਕ ਕਰਕੇ ਉਹਦਾ ਵਿਰੋਧ ਕੀਤਾ, UNO ਤੱਕ ਪਹੁੰਚ ਕੀਤੀ, ਅਮਰੀਕਾ ਦੇ ਪ੍ਰਧਾਨ ਤੱਕ ਪਹੁੰਚ ਕੀਤੀ ਔਰ ਇੱਥੇ ਸਰਦਾਰ ਇਮਾਨ ਸਿੰਘ ਨੇ ਪੰਜਾਬ ਦੇ ਵਿੱਚ ਰਹਿ ਕੇ ਲਗਾਤਾਰ ਜਿਹੜਾ ਉਹ ਜੰਗ ਦਾ ਵਿਰੋਧ ਹੈ, ਉਹ ਕੀਤਾ। ਹਰ ਸ਼ਹਿਰ ਦੇ ਵਿੱਚ, ਬਸੀ ਖਮਾਣੋ, ਅਮਲੋਹ ਦਾ ਵੀ ਅੱਜ ਦਾ ਪ੍ਰੋਗਰਾਮ ਤਾਂ ਜਿਹੜਾ ਉਹ ਰੱਖਿਆ ਗਿਆ ਤਾ ਮਾਰਚ ਦਾ। ਔਰ ਇਮਾਨ ਸਿੰਘ ਨੇ ਇੰਨੀ ਸ਼ਿੱਦਤ ਨਾਲ ਇਹ ਚੀਜ਼ ਦਾ ਵਿਰੋਧ ਕਰਿਆ, ਲਗਾਤਾਰ ਉਹ ਚਾਰ ਚਾਰ ਧਰਨਿਆਂ ਦੇ ਵਿੱਚ ਸ਼ਾਮਲ ਹੁੰਦਾ ਤਾ।
ਜਿੱਦਣ ਖਮਾਣੋਂ 9 ਤਰੀਕ ਦਾ ਧਰਨਾ ਥਾ, ਉੱਦਣ ਪਠਾਨਕੋਟ ਤੇ ਗੁਰਦਾਸਪੁਰ ਦੇ ਵਿੱਚ ਤਾ। ਪਹਿਲਾਂ ਇੱਥੇ ਹਾਜ਼ਰੀ ਲਵਾਈ, ਫਿਰ ਉੱਥੇ ਲਵਾਈ ਆ ਕੇ, ਫਿਰ ਬਰਨਾਲਾ। ਲਗਾਤਾਰ ਦਿਨ ਰਾਤ ਉਹਨੇ ਬੰਦੇ ਨੇ ਇੱਕ ਮਿੰਟ ਵੀ ਖੜ੍ਹ ਕੇ ਨਹੀਂ ਦੇਖਿਆ। ਅੱਜ ਵੀ ਉਹ ਪਠਾਨਕੋਟ ਦੇ ਵਿੱਚ ਗਿਆ ਹੋਇਆ, ਜਿੱਥੇ ਜਿਨ੍ਹਾਂ ਲੋਕਾਂ ਦਾ ਕੋਈ ਨੁਕਸਾਨ ਹੋਇਆ, ਉਹਨਾਂ ਨੂੰ ਮਿਲਣ ਖਾਤਰ, ਉਹਨਾਂ ਨੂੰ ਧਰਵਾਸ ਦੇਣ ਖਾਤਰ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਇੰਡੀਆ ਤੇ ਪਾਕਿਸਤਾਨ ਦੀ ਜੰਗ ਲੱਗ ਚੁੱਕੀ ਸੀ, ਉਹ ਜੰਗ ਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਕੀਤੀ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਅਮਰੀਕਾ ਦੇ ਰਾਸ਼ਟਰਪਤੀ ਨੂੰ ਤੇ UN ਨੂੰ ਲੈਟਰ ਲਿਖੇ ਕਿ ਇਹ ਜੇ ਜੰਗ ਹੋ ਗਈ ਤਾਂ ਇੱਥੇ ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਕੁਛ ਨਹੀਂ ਬਚਣਾ। ਦੋਏ ਦੋਏ ਪਾਸੇ ਪਰਮਾਣੂ ਹਥਿਆਰ ਨੇ, ਇਹਦੇ ਕਰਕੇ ਇਹ ਜੰਗ ਬੰਦ ਹੋਣੀ ਚਾਹੀਦੀ ਹੈ। ਸਾਡਾ ਭਾਈਚਾਰਕ ਸਾਂਝ ਹੈ, ਚਾਹੇ ਪੰਜਾਬ ਦੇ ਵਿੱਚ ਚੜ੍ਹਦੇ 'ਚ ਚਾਹੇ ਲਹਿੰਦੇ ਦੇ ਵਿੱਚ ਸਿੱਖ ਰਹਿੰਦੇ ਨੇ, ਚਾਹੇ ਹਿੰਦੂ ਰਹਿੰਦੇ ਨੇ, ਚਾਹੇ ਈਸਾਈ ਰਹਿੰਦੇ ਨੇ, ਚਾਹੇ ਮੁਸਲਮਾਨ ਰਹਿੰਦੇ ਨੇ, ਸਾਰਿਆਂ ਦਾ ਨੁਕਸਾਨ ਇੱਕ ਬਰਾਬਰ ਹੋਣਾ। ਤੇ ਇਹ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਸਾਹਿਬ ਨੇ, ਜਿਨ੍ਹਾਂ ਨੇ ਇਹ ਵਿੱਚ ਪੈ ਕੇ ਇਹ ਜੰਗ ਨੂੰ ਠੱਲ੍ਹ ਪਾਈ ਹੈ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਦਾ ਪ੍ਰੋਗਰਾਮ ਅਮਲੋਹ ਦਾ ਰੱਖਿਆ ਗਿਆ ਸੀਗਾ ਮਾਰਚ ਕਰਨ ਦਾ, ਜੰਗ ਹਟਾਓ ਪੰਜਾਬ ਬਚਾਓ, ਇਹ ਰੱਖਿਆ ਵਾ ਸੀਗਾ। ਪਰ ਜਦੋਂ ਜੰਗ ਦਾ ਮਸਲਾ ਹਟ ਗਿਆ ਤਾਂ ਫਿਰ ਅਸੀਂ ਇਹ ਪ੍ਰੋਗਰਾਮ ਨੂੰ ਮੀਟਿੰਗ ਦੇ ਵਿੱਚ ਤਬਦੀਲ ਕਰਕੇ ਇਹ ਅਸੀਂ ਮੀਟਿੰਗ ਕੀਤੀ ਹੈ ਕਿ ਜਿਹੜੇ ਸੁਨੇਹੇ ਲੱਗੇ ਵੇ ਤੀ, ਉਹਨਾਂ ਨਾਲ ਵੀ ਭਾਈਚਾਰਕ ਸਾਂਝ ਹੋ ਜੂਗੀ। ਤੇ ਅਸੀਂ ਅਮਰੀਕਾ ਦੇ ਰਾਸ਼ਟਰਪਤੀ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਉਪਰਾਲੇ ਕਰਕੇ ਜੰਗ ਨੂੰ ਰੋਕਿਆ। ਸਾਡੇ ਕਾਰਜਕਾਰੀ ਪ੍ਰਧਾਨ ਸਰਦਾਰ ਇਮਾਨ ਸਿੰਘ ਜੀ ਮਾਨ ਨੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਕਰਨ ਦਾ ਉਪਰਾਲਾ ਕੀਤਾ ਹੋਇਆ, ਉਹਨਾਂ ਦੀ ਵਜ੍ਹਾ ਨਾਲ ਅਸੀਂ ਇਹ ਪ੍ਰੋਗਰਾਮ ਰੱਖਿਆ ਸੀ ਤੇ ਅਸੀਂ ਇਹਨੂੰ ਮੀਟਿੰਗ ਦੇ ਵਿੱਚ ਤਬਦੀਲ ਕਰਕੇ ਅਸੀਂ ਅੱਜ ਇਹ ਮੀਟਿੰਗ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।